ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਭਰ ਕੇ ਬੈਂਗਣੀਆਂ। ਆਹ ਆਪਾਂ ਲਏ ਆ ਪਿਆਜ਼, ਅਦਰਕ, ਬੈਂਗਣੀਆਂ, ਆਲੂ। ਆਲੂ ਨਹੀਂ ਪਾਉਂਦੇ ਆਪਾਂ ਵਿੱਚ। ਇਹ ਬੈਂਗਣੀਆਂ ਚੀਰ ਲਈਆਂ ਜੀ, ਇਹਨਾਂ ਨੂੰ ਆਪਾਂ ਚੀਰ ਲਿਆ। ਇਹ ਮਸਾਲਾ ਤਿਆਰ ਕਰ ਲਿਆ ਸੀ ਆਪਾਂ, ਇਹਨੂੰ ਮੈਂ ਮਸਾਲਾ। ਇਹ ਹੁਣ ਬੈਂਗਣੀਆਂ ਤਲ ਲਈਆਂ ਜੀ ਆਪਾਂ, ਇਹਨਾਂ ਨੂੰ ਫਰਾਈ ਕਰ ਲਾਂਗੇ ਹੁਣ ਸਾਰੀਆਂ ਨੂੰ। ਆਹ ਮਸਾਲੇ ਦੇ ਵਿੱਚ ਪਾ ਕੇ ਆਪਾਂ ਇਹਨੂੰ ਮਸਾਲੇ ਨੂੰ ਫਰਾਈ ਕਰ ਲੈਣਾ ਸਾਰੇ ਨੂੰ। ਇਹ ਮਸਾਲਾ ਸਾਰਾ ਫਰਾਈ ਕਰ ਲੈਣਾ ਜੀ। ਇਹ ਬੈਂਗਣੀਆਂ ਦੇ ਵਿੱਚ ਹੁਣ ਮਸਾਲਾ ਭਰਾਂਗੇ ਜੀ। ਇਹ ਮਸਾਲਾ ਭਰਾਂਗੇ ਹੁਣ ਆਪਾਂ। ਇਹ ਆਪਾਂ ਫਰਾਈ ਕਰ ਲਈਆਂ ਜੀ ਬੈਂਗਣੀਆਂ। ਹੁਣ ਇਹ ਮਸਾਲਾ ਭਰ ਕੇ ਆਪਾਂ ਫਰਾਈ ਕਰ ਰਹੇ ਇਹਨਾਂ ਨੂੰ। ਇਹਨਾਂ ਨੂੰ ਸਾਰਿਆਂ ਨੂੰ ਮਸਾਲਾ ਭਰ ਕੇ ਆਪਾਂ ਫਰਾਈ ਕਰ ਰਹੇ ਹਾਂ ਜੀ। ਇਹ ਦੇਖੋ ਜੀ, ਇਹ ਫਰਾਈ ਹੋ ਗਈਆਂ। ਇਹਨਾਂ ਨੂੰ ਉਲਟਾ ਪੁਲਟਾ ਕਰ ਰਹੇ ਹਾਂ। ਦੇਖੋ ਜੀ, ਇਹ ਸਾਰੀਆਂ ਪੱਕ ਗਈਆਂ ਹੁਣ। ਕਿੱਦਾਂ ਦੀ ਲੱਗੀ ਤੁਹਾਨੂੰ ਇਹ ਰੈਸਪੀ, ਦੱਸਿਓ ਜੀ ਕਮੈਂਟ ਕਰਕੇ।